ਇੱਕ ਵਾਰ ਨਾ ਇੱਕ ਨਾ ਛੋਟਾ ਜਿਹਾ ਬੱਚਾ ਹੁੰਦਾ।
ਅੱਛਾ ਜੀ।
ਉਹਦੇ ਛੋਟੇ ਜਿਹੇ ਦੇ ਹੀ ਨਾ ਮਾਂ ਬਾਪ ਗੁਜ਼ਰ ਜਾਂਦੇ ਆ।
ਬੱਚੇ ਦੇ?
ਘਰੇ ਕੋਈ ਹਾਦਸਾ ਹੁੰਦਾ, ਉਹ ਮਰ ਜਾਂਦੇ ਆ।
ਅੱਛਾ ਜੀ।
ਤੇ ਉਹ ਬਹੁਤ ਛੋਟਾ ਹੁੰਦਾ ਬੱਚਾ, ਹੁਣ ਹੁੰਦਾ ਘਰੇ ਇਕੱਲਾ ਹੀ ਆ।
ਹਾਂਜੀ।
ਤੇ ਘਰੇ ਉਹਦਾ ਜੀਅ ਨਹੀਂ ਲੱਗਦਾ। ਜਿੱਥੇ ਸੰਸਕਾਰ ਕਰਕੇ ਆਏ ਹੁੰਦੇ ਮਾਂ ਬਾਪ ਦਾ ਨਾ ਸਿਵਿਆਂ 'ਚ, ਉਹ ਉੱਥੇ ਖੜਾ ਨਾ ਰੋਈ ਜਾਂਦਾ ਹੁੰਦਾ।
ਅੱਛਾ ਜੀ।
ਇਹ ਰਾਤ ਦਾ ਟਾਈਮ ਹੋ ਜਾਂਦਾ।
ਹਾਂਜੀ।
ਰਾਤ ਦੇ ਦਸ ਗਿਆਰਾਂ ਵੱਜ ਜਾਂਦੇ ਕਈ ਵਾਰੀ ਨਾ, ਤੇ ਉਹ ਰੋਈ ਜਾਂਦਾ।
ਓਕੇ। ਹਾਂਜੀ।
ਇੰਨੇ ਨੂੰ ਸ਼ਿਵ ਜੀ ਮਹਾਰਾਜ ਤੇ ਪਾਰਵਤੀ ਤੁਰੇ ਆਉਂਦੇ ਸੀ।
ਅੱਛਾ ਜੀ।
ਉਹ ਜਦੋਂ ਤੁਰੇ ਆਉਂਦੇ ਸੀ, ਸ਼ਮਸ਼ਾਨ ਘਾਟ ਕੋਲ ਦੀ ਲੰਘਣ ਲੱਗੇ, ਉਹ ਬੱਚੇ ਦੀ ਆਵਾਜ਼ ਉਹਨਾਂ ਨੂੰ ਸੁਣੀ ਹੈ ਨਾ।
ਹਾਂਜੀ।
ਤੇ ਪਾਰਵਤੀ ਕਹਿੰਦੀ ਵੀ ਮਹਾਰਾਜ, ਕੋਈ ਬੱਚਾ ਨਾ ਰੋਈ ਜਾਂਦਾ, ਸ਼- ਸਿਵਿਆਂ ਦੇ ਵਿੱਚ ਕੋਈ ਬੱਚਾ ਰੋਈ ਜਾਂਦਾ।
ਹਾਂਜੀ।
ਉਹ ਕਹਿੰਦਾ ਵੀ ਜੱਗ ਮੱਸਦਾ ਬਾ- ਮਾਹੀ ਦਾ, ਕੋਈ ਰੋਂਦਾ ਕੋਈ ਹੱਸਦਾ, ਆਪਾਂ ਕੀ ਲੈਣਾ, ਚੱਲ ਆਪਾਂ ਚੱਲਦੇ ਹਾਂ ਕਹਿੰਦੇ।
ਅੱਛਾ ਜੀ।
ਨਹੀਂ, ਕਹਿੰਦੀ ਬੱਚੇ ਦੀ ਆਵਾਜ਼ ਆ, ਆਪਾਂ ਨੂੰ ਸੁਣਨੀ ਪਊ, ਇਹਦਾ ਹੱਲ ਕਰਨਾ ਪਊ।
ਹਾਂਜੀ।
ਕਹਿੰਦਾ ਤੂੰ ਕਹਿੰਦੀ ਹੈ ਤਾਂ ਫਿਰ ਚੱਲ ਪੁੱਛ ਲੈਂਦੇ ਹਾਂ। ਉਹ ਜਾਂਦੇ ਆ, ਜਦੋਂ ਅੰਦਰ ਦੇਖਦੇ ਆ ਵੀ ਛੋਟਾ ਬੱਚਾ ਹੁੰਦਾ, ਰੋਈ ਜਾਂਦਾ ਵਿਚਾਰਾ।
ਅੱਛਾ ਜੀ।
ਉਹਨੂੰ ਪੁੱਛਦੇ ਆ ਵੀ ਕੀ ਗੱਲ ਬੱਚਾ, ਤੂੰ ਰੋਈ ਜਾਂਦਾ ਇੱਥੇ ਰਾਤ ਨੂੰ ਸ- ਸਿਵਿਆਂ 'ਚ ਕਿਵੇਂ ਹੈ ਨਾ?
ਹਾਂਜੀ।
ਉਹ ਕਹਿੰਦਾ ਵੀ ਮੇਰਾ ਤਾਂ ਮੰਮੀ ਡੈਡੀ ਸੀਗੇ, ਉਹ ਗੁਜ਼ਰ ਗਏ, ਇੱਥੇ ਇੱਥੇ ਇਹਨਾਂ ਨੂੰ ਸੰਸਕਾਰ ਕੀਤਾ, ਮੈਂ ਤਾਂ ਉਹਨਾਂ ਨੂੰ ਉਡੀਕਦਾ ਹੁਣ। ਹੁਣ ਹਾਂ, ਮੇਰਾ ਘਰੇ ਤਾਂ ਕੋਈ ਹੈ ਨਹੀਂ।
ਅੱਛਾ, ਮਾਂ ਪਿਓ ਨੂੰ।
ਕਹਿੰਦੇ ਘਰੇ ਕੋਈ ਨਹੀਂ? ਕਹਿੰਦਾ ਨਾ। ਪਾਰਵਤੀ ਕਹਿੰਦੀ ਵੀ ਇਹਦਾ ਕੋਈ ਹੱਲ ਕਰੋ ਬੱਚੇ ਦਾ, ਇਹ ਤਾਂ ਫਿਰ ਇਕੱਲਾ ਰਹਿ ਗਿਆ ਹਨਾ।
ਹਾਂ, ਅਨਾਥ ਹੋ ਗਿਆ।
ਹਾਂ, ਸ਼ਿਵ ਜੀ ਮਹਾਰਾਜ ਕਹਿੰਦਾ ਵੀ ਐਂ ਕਰ ਬੱਚਾ, ਹੁਣ ਤਾਂ ਤੂੰ ਚੱਲ ਜਾ ਘਰ ਨੂੰ।
ਹਾਂਜੀ।
ਸਵੇਰੇ ਇੱਥੇ ਤੜਕੇ ਹੀ ਆ ਜੀ, ਭਾਵੇਂ ਤਿੰਨ ਵਜੇ ਆ ਜੀ।
ਅੱਛਾ ਜੀ।
ਇੱਥੇ ਇੱਕ ਤੂੰਬੀ ਪਈ ਹੋਊਗੀ, ਇੱਕ ਖੁੰਡੀ ਪਈ ਹੋਊ ਤੇ ਇੱਕ ਲੇਲਾ ਖੜਾ ਹੋਊਗਾ।
ਅੱਛਾ ਜੀ।
ਤੂੰਬੀ ਚੱਕ ਲਈ, ਖੁੰਡੀ ਚੱਕ ਲਈ ਤੇ ਉਹ ਲੇਲੇ ਨੂੰ ਕਹਦੀ, ਨੂਣ ਕੀ ਪੜੀ ਤੇਲ ਕੀ ਪੜੀ, ਮੇਰੇ ਮੇਰੇ ਮਜਨੇ ਲਿਆ ਚੱਲ ਕੇ ਡਰ ਰਹੀ।
ਅੱਜ ਲਈ ਡਰੇ।
ਹਾਂ, ਕਹਿੰਦਾ ਉਹ ਤੇਰੇ ਮਗਰ ਹੀ ਤੁਰ ਪਊਗਾ, ਫਿਰ ਉਹਨੂੰ ਜਿੱਥੇ ਮਰਜ਼ੀ ਲੈ ਫਿਰੀਂ, ਤੂੰ ਉਹਦੇ ਨਾਲ ਖੇਡ ਲਿਆ ਕਰੀਂ। ਤੂੰ ਉਹਨੂੰ ਫਿਰ ਚਾਹੇ ਝੋ ਝੋਟੇ ਨਾਲ ਪੜ੍ਹਾ ਦੀ, ਚਾਹੇ ਸਾਂਢ ਨਾਲ ਪੜ੍ਹਾ ਦੀ, ਜਿਹਦੇ ਨਾਲ ਮਰਜ਼ੀ ਪੜ੍ਹਾ ਦੀ, ਸਭ ਨੂੰ ਭਜਾ ਦਿਆ ਕਰੂ ਕਹਿੰਦਾ।
ਅੱਛਾ ਜੀ।
ਕਹਿੰਦਾ ਠੀਕ ਆ ਜੀ। ਉਹ ਲੈ ਗਿਆ, ਚਲਾ ਗਿਆ ਨਾ ਘਰ ਨੂੰ। ਨੀਂਦ ਤਾਂ ਵਿਚਾਰੇ ਨੂੰ ਕੀ ਆਉਣੀ ਸੀ।
ਹਾਂਜੀ।
ਤੜਕੇ ਤਿੰਨ ਵੱਜਣ ਨਹੀਂ ਦਿੱਤੇ ਆਉਂਦੇ, ਫੇਰ ਆ ਗਿਆ ਤੜਕੇ ਉਹ।
ਹਾਂਜੀ।
ਉਹਨੇ ਦੇਖਿਆ ਉੱਥੇ ਖੁੰਡੀ ਪਈ ਹੈ, ਤੂੰਬੀ ਪਈ ਹੈ। ਖੁੰਡੀ ਚੱਕ ਲਈ, ਤੂੰਬੀ ਚੱਕ ਲਈ। ਤੂੰਬੀ ਮਤਲਬ ਉਹ ਡੋਲੂ ਜਿਹਾ ਹੁੰਦਾ ਪਾਣੀ ਭਰਨਾ, ਤੂੰਬੀ ਵਜਾਉਣ ਵਾਲੀ ਨਹੀਂ।
ਅੱਛਾ, ਡੋਲੂ ਪਾਣੀ।
ਅੱਗੇ ਹੁੰਦਾ ਸੀ ਨਾ ਐਂ ਤੂੰਬਾ ਜਿਹਾ ਉੱਤੋਂ ਖੁੱਲ੍ਹਾ, ਉਹ ਵਾਲਾ।
ਹਾਂਜੀ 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 ਹਾਂਜੀ।
ਤੇ ਉਹ ਲੈ ਕੇ ਚਲਾ ਗਿਆ ਤੇ ਤੂੰਬਾ ਪਾਣੀ ਪੂਣੀ ਪੀਣ ਨੂੰ ਰੱਖ ਲਿਆ ਤੇ ਖੁੰਡੀ ਚੱਕ ਲਈ ਤੇ ਬੱਚ- ਉਹ ਲੇਲੇ ਨੂੰ ਉਹਦੇ ਨਾਲ ਚਾਰ ਚੂਰ ਲੈਂਦਾ ਸੀ ਖੁੰਡੀ ਨਾਲ ਹਨਾ।
ਹਾਂਜੀ। ਹਾਂਜੀ।
ਤੇ ਇੱਕ ਦਿਨ ਬੱਕਰੀਆਂ ਚਾਰਦਾ ਫਿਰਦਾ ਸੀ ਕੋਈ ਭਾਈ ਹੋਰ, ਤੇ ਇੱਧਰ ਹੀ ਲੇਲਾ ਚਾਰਦਾ ਫਿਰਦਾ ਸੀ ਆਪਦਾ।
ਹਾਂਜੀ।
ਉਹ ਬੱਕਰੀਆਂ ਵਾਲਾ ਇਹਨੂੰ ਕਹਿੰਦਾ ਵੀ ਲੇਲੇ ਵਾਲਿਆ, ਵੀ ਆਪਦੇ ਲੇਲੇ ਨਾਲ ਮੇਰਾ ਬੱਕਰਾ ਵਢਾਉਣਾ?
ਅੱਛਾ ਜੀ।
ਤੇ ਇਹ ਮੁੰਡਾ ਕਹਿੰਦਾ ਪੜ੍ਹਾ ਲਾ,
ਹਾਂ, ਸ਼ਰਤ ਲੱਗ ਗਈ।
ਤੇ ਕਹਿੰਦਾ ਹਾਂ, ਤੇ ਉਹ ਬੱਕਰੀਆਂ ਵਾਲਾ ਕਹਿੰਦਾ ਤੇਰੇ ਵੇਲੇ ਭੂਰਾ ਕੋ ਲੜਿਆ ਨੂੰ ਤਾਂ ਚੱਕ ਕੇ ਬੱਕਰਾ ਉਹ ਮਾਰੂ। ਕਹਿੰਦਾ ਦੇਖ, ਕਹਿੰਦਾ ਲਾ ਲਾ ਸ਼ਰਤ, ਕਹਿੰਦਾ ਜੇ ਤਾਂ ਵੀ ਮੈਂ ਤੇਰਾ ਬੱਕਰਾ ਭਜਾਤਾ ਬਹੁਤ ਵੱਡਾ ਹਨਾ ਇਹ ਬੱਚੇ ਨੇ ਹਨਾ, ਫਿਰ ਤਾਂ ਮੈਂ ਤੇਰੀਆਂ ਸਾਰੀਆਂ ਬੱਕਰੀਆਂ ਲੈ ਜਾਊਂ, ਤੇ ਜੇ ਮੇਰਾ ਲੇਲਾ ਭੱਜ ਗਿਆ ਮੇਰੇ ਕੋਲ ਤਾਂ ਇਹੀ ਹੈ, ਤੂੰ ਰੱਖ ਲਈ।
ਅੱਛਾ ਜੀ। ਹਾਂਜੀ। ਹਾਂਜੀ। ਠੀਕ ਜੀ। ਅੱਛਾ ਜੀ।
ਉਹਨੇ ਸੋਚਿਆ ਵੀ ਮੇਰਾ ਤਾਂ ਐਡਾ ਬੱਕਰਾ ਹੈ, ਇਹਦਾ ਮਿੰਟ 'ਚ ਭਜਾਈ ਦਊ, ਚੱਲ ਆਪਾਂ ਲਾ ਲੈਂਦੇ ਹਾਂ ਸ਼ਰਤ, ਵੀ ਚੱਲ ਲੇਲਾ ਹੀ ਸਹੀ ਇੱਕ ਹੋਰ।
ਹਾਂਜੀ।
ਉਹਨੇ ਲਾ ਲਈ ਸ਼ਰਤ, ਤੇ ਜਦੋਂ ਸ਼ਰਤ ਲਾਈ ਕਰਕੇ ਨੇੜੇ, ਕਹਿੰਦਾ ਨੂਣ ਦੀ ਪਲੀ ਤੇਲ ਦੀ ਪਲੀ, ਮੇਰੇ ਮੇਰੇ ਮੈਂ ਲੇਲਾ ਮਾਰ ਢੁੱਡ ਕਰ ਦੇ ਧੌਣ ਤੇ ਖੜਾ।
ਅੱਛਾ ਜੀ। ਹਾਂਜੀ। ਅੱਛਾ।
ਉਹਨੇ ਤਾਂ ਦੋ ਮਾਰੀਆਂ ਢੁੱਡਾਂ, ਬੱਕਰਾ ਮ- ਕਰਤਾ ਪੁੱਠਾ ਉਹਦਾ ਵੱਡਾ, ਜਿੱਤ ਗਿਆ, ਸਾਰੀਆਂ ਬੱਕਰੀਆਂ ਲੈ ਗਿਆ ਹਨਾ।
ਹਾਂਜੀ।
ਫਿਰ ਐਂ ਕਰਦਾ ਕਰਾਉਂਦਾ ਇੱਕ ਦਿਨ ਬੱਕਰੀਆਂ ਚਾਰਦਾ ਫਿਰਦਾ, ਨਾਲ ਵਿੱਚ ਹੀ ਇਹ ਲੇਲਾ ਹਨਾ।
ਵਿੱਚੇ ਲੇਲਾ।
ਹਾਂ, ਫਿਰ ਇੱਕ ਦਿਨ ਭੇਡਾਂ ਵਾਲਾ ਟੱਕਰਿਆ।
ਅੱਛਾ ਜੀ।
ਭੇਡਾਂ, ਹੁਣ ਜਿਹੜਾ ਭੇਡੂ ਹੁੰਦਾ ਇਹ ਬਹੁਤ ਤਗੜਾ ਹੁੰਦਾ, ਇਹ ਨਾ ਇਹਦਾ ਸਿਰ ਬਹੁਤ ਤਗੜਾ ਹੁੰਦਾ, ਤੇ ਇੱਕ ਦੂਜੇ ਦੇ ਬੁੜਕ ਬੁੜਕ ਮਾਰ ਦਿੰਦੇ ਨਾ ਸਿਰ 'ਚ, ਤਗੜਾ।
ਹਾਂਜੀ ਹਾਂਜੀ ਹਾਂਜੀ।
ਤੇ ਉਹਨੂੰ ਕਹਿੰਦਾ ਭੇਡਾਂ ਵਾਲੇ ਨੂੰ, ਕਹਿੰਦਾ ਵੀ ਤੂੰ ਮੇਰੇ ਆਹ ਨਿੱਕੇ ਲੇਲੇ ਨਾਲ ਆਪਦਾ ਭੇਡੂ ਪੜਾ ਕੇ ਦੇਖਣਾ।
ਹਾਂਜੀ।
ਇਹ ਮੁੰਡਾ ਕਹਿੰਦਾ, ਉਹ ਕਹਿੰਦਾ ਜਾ ਪੂਰਾ ਲੇਲੂਗਾ ਤੇਰਾ, ਬੱਕਰੇ ਮਰ ਜੂ ਐਵੇਂ, ਭੇਡੂ ਨੇ ਮਾਰਿਆ ਸਿਰ, ਤੈਨੂੰ ਪਤਾ ਕਹਿੰਦਾ ਬਾਂਸ ਪਾੜ ਦਿੰਦੇ ਆ ਇਹ।
ਅੱਛਾ ਜੀ। ਹਾਂ।
ਉਹ ਕਹਿੰਦਾ ਦੇਖ ਲੈ ਫਿਰ, ਜੇ ਤਾਂ ਕਹਿੰਦਾ ਤੇਰਾ ਭੇਡੂ ਜਿੱਤ ਗਿਆ ਫਿਰ ਤਾਂ ਤੈਨੂੰ ਮੈਂ ਸਾਰੀਆਂ ਬੱਕਰੀਆਂ ਵੀ ਦਊਂਗਾ, ਲੇਲਾ ਵੀ ਦੇ ਦੂੰਗਾ।
ਹਾਂਜੀ। ਅੱਛਾ ਜੀ।
ਜੇ ਕਹਿੰਦਾ ਤੇਰਾ ਭੇਡੂ ਹਾਰ ਗਿਆ ਫਿਰ ਤੇਰੀਆਂ ਮੈਂ ਭੇਡਾਂ ਲੈ ਜੂੰ ਸਾਰੀਆਂ।
ਹਾਂਜੀ।
ਉਹ ਕਹਿੰਦਾ ਚੰਗਾ, ਲਾ ਲਈ ਸ਼ਰਤ। ਜਦੋਂ ਕਰੇ ਨੇੜੇ, ਕਹਿੰਦਾ ਨੂਣ ਦੀ ਪਲੀ ਤੇਲ ਦੀ ਪਲੀ, ਮੇਰਿਆ ਮੇਰਿਆ ਮਜਨੂੰ ਵਾਲਿਆ ਮਾਰ ਢੁੱਡ ਕਰ ਦੇ ਧੌਣ ਤੇ ਖੜਾ।
ਅੱਛਾ ਜੀ।
ਹੁਣ ਤਾਂ ਦੋ ਮਾਰੀਆਂ ਢੁੱਡਾਂ ਦਾ ਲੇਲਾ ਜਾ ਉਹ ਭੇਡੂ ਜਿਹਾ ਜਾਵੇ ਭੱਜਿਆ।
ਅੱਛਾ ਜੀ।
ਤੇ ਭੇਡੂ ਭੱਜ ਗਿਆ ਜਦੋਂ ਉਹਨੇ ਭਾਈ ਭੇਡਾਂ ਵੀ ਜਿੱਤ ਲਈਆਂ।
ਅੱਛਾ ਜੀ।
ਹੁਣ ਉਹਦੇ ਕੋਲ ਡੰਗਰ ਵਾਹਵਾ ਹੋ ਗਏ, ਬੱਕਰੀਆਂ ਵੀ ਹੋ ਗਈਆਂ, ਭੇਡਾਂ ਵੀ ਹੋ ਗਈਆਂ। ਉਹਨੇ ਮੁੰਡੇ ਮਾਂਡੇ ਹੋਰ ਰੱਖ ਲਏ, ਚੱਲ ਜੀ ਲੱਗਣ ਲੱਗ ਗਿਆ ਵਧੀਆ ਵਿਚਾਰੇ ਦਾ, ਦੁੱਧ ਦੱਧ ਪਾਉਣ ਲੱਗ ਗਿਆ।
ਅੱਛਾ ਜੀ।
ਐਂ ਕਰਦਾ ਕਰਾਉਂਦਾ ਇੱਕ ਦਿਨ ਸਾਰੇ ਚਾਰਦੇ ਫਿਰਦੇ, ਭੇਡਾਂ ਬੱਕਰੀਆਂ ਚਾਰਦੇ ਫਿਰਦੇ ਆ ਇਹ, ਤੇ ਗਾਈਆਂ ਵਾਲਾ ਮਿਲ ਗਿਆ।
ਅੱਛਾ ਜੀ।
ਤੇ ਵਾਹਵਾ ਗਾਈਆਂ ਸੀ ਉਹਦੇ ਕੋਲੇ, ਤੇ ਉਹਦੇ ਕੋਲ ਸਾਂਢ ਵੀ ਸੀਗਾ।
ਹਾਂਜੀ।
ਤੇ ਉਹਨੂੰ ਕਹਿੰਦਾ ਵੀ ਇਹ ਮੇਰੇ ਲੇਲੇ ਨਾਲ ਤਾਂ ਸਾਂਢ ਭਲਾਉਣਾ।
ਅੱਛਾ ਜੀ।
ਉਹ ਕਹਿੰਦਾ ਜਾ, ਸਾਂਢ ਨੇ ਸਾਂਢ ਨੇ ਪੈਰ ਰੱਖਤਾ, ਤੇਰੇ ਲੇਲੇ ਦੀ ਚਟਣੀ ਬਣ ਜਾਣੀ ਹੈ। ਕਹਿੰਦਾ ਕਹਿੰਦਾ ਦੇਖੀ ਜਾਊ, ਪੜਾ ਲਾ।
ਅੱਛਾ ਜੀ।
ਕਹਿੰਦਾ ਜੇ ਤਾਂ ਮੇਰਾ ਲੇਲਾ ਜਿੱਤ ਗਿਆ ਮੈਂ ਤੇਰੀਆਂ ਸਾਰੀਆਂ ਗਾਈਆਂ ਲੈ ਜੂੰ, ਜੇ ਤੇਰਾ ਸਾਂਢ ਜਿੱਤ ਗਿਆ ਤੈਨੂੰ ਮੈਂ ਬੱਕਰੀਆਂ ਵੀ ਇੰਨੀਆਂ ਦਊਂ ਤੇ ਭੇਡਾਂ ਵੀ ਦਊਂ।
ਹਾਂ। ਹਾਂਜੀ। ਭੇਡਾਂ ਸਾਰਾ ਕੁਝ ਤੇਰਾ।
ਉਹਨੇ ਬ- ਬ- ਗਾਂ- ਗਾਈਆਂ ਵਾਲੇ ਨੇ ਆਖਿਆ ਉਹ ਤਾਂ ਹੁਣ ਭਜਾ ਦਊ ਹੋਰਾ।
ਹਾਂ।
ਜਦੋਂ ਪੜਾਉਣ ਲੱਗੇ ਕਰਕੇ ਨੇੜੇ, ਕਹਿੰਦਾ ਨੂਣ ਦੀ ਪਲੀ ਤੇਲ ਦੀ ਪਲੀ, ਮੇਰੇ ਮੇਰੇ ਮਜਲ ਵਾਲਿਆ ਮਾਰ ਢੁੱਡ ਕਰ ਦੇ ਧੌਣ ਤੇ ਖੜਾ।
ਅੱਛਾ ਜੀ।
ਉਹਨੇ ਤਾਂ ਪ- ਬੁੜਕ ਬੁੜਕ ਕੇ ਮਾਰੀਆਂ ਢੁੱਡਾਂ ਸਾਂਢ ਨੂੰ, ਪੱਬ ਨਾ ਲੱਗਣ ਦੇ, ਸਾਂਢ ਸਿੱਧਾ ਜਾਵੇ ਦੂਜੇ ਪਾਸਿਓਂ ਬੁੜਕ ਕੇ ਫੇਰ ਮਾਰਿਆ ਕਰੇ ਬੁੜਕ, ਸਾਂਢ ਭਜਾ ਲਿਆ ਉਹਨੇ ਤਾਂ, ਗਾਈਆਂ ਵੀ ਜਿੱਤ ਗਿਆ।
ਅੱਛਾ ਜੀ। ਹਾਂਜੀ।
ਤੇ ਬਾ ਫਿਰ ਦੋ ਚਾਰ ਦਿਨ ਹੋਰ ਲੰਘਦੇ ਆ, ਫਿਰ ਇੱਕ ਦਿਨ ਮੱਝਾਂ ਵਾਲਾ ਲੱਭ ਜਾਂਦਾ ਉਹਨਾਂ ਨੂੰ ਚਾਰ ਦਾ।
ਅੱਛਾ, ਇੱਦਾਂ ਮੱਝਾਂ ਨਾਲ ਵੀ ਕੀਤਾ ਉਹਨੇ।
ਹਾਂ, ਇੱਦਾਂ ਹੀ ਮੱਝਾਂ ਵਾਲੇ ਨਾਲ ਕੀਤਾ, ਉਹਦੇ ਨਾਲ ਝੋਟੇ ਨਾਲ ਪੜ੍ਹਾਤਾ। ਝੋਟੇ ਨਾਲ ਵੀ ਕਹਿੰਦਾ ਨੂਣ ਦੀ ਭਲੀ ਤੇਲ ਦੀ ਭਲੀ, ਮੇਰਿਆ ਮੇਰਿਆ ਮੈਂ ਲੜਿਆ ਮਾਰ ਢੁੱਡ ਕਰਦੇ ਧੌਣ ਤੇ ਖੜਾ, ਝੋਟਾ ਵੀ ਭਜਾ ਤਾ। ਸਾਰੀਆਂ ਜਿੱਥੇ ਉਹਦਾ ਮੱਝਾਂ ਵੀ ਵਾਧੂ ਹੋ ਗਈਆਂ, ਗਾਈਆਂ ਵੀ, ਬੱਕਰੀਆਂ, ਸਭ ਕੁਝ ਹੋ ਗਿਆ।
ਅੱਛਾ ਜੀ।
ਮੁੰਡੇ ਮੰਡੇ ਵਾਹਵਾ ਰੱਖ ਲਏ ਨਾਲ, ਉਹਨਾਂ ਨੂੰ ਵਿੱਚ ਜਾਨਵਰ ਦੇ ਦਿੰਦਾ ਸੀ ਅਤੇ ਨਾਲੇ ਉਹਨਾਂ ਨੂੰ ਦੁੱਧ ਦਾ ਦੇ ਦਿੰਦਾ ਸੀ, ਮੌਜਾਂ ਸੀਗੀਆਂ। ਅੱਗੇ ਐਂ ਹੁੰਦਾ ਸੀਗਾ।
ਹਾਂ ਹਾਂਜੀ।
ਐਂ ਕਰਦੇ ਕਰਾਉਂਦੇ ਕਿਸੇ ਨੂੰ ਖੁੰਦਕ ਆਈ ਵੀ ਇਹਦੇ ਬੜਾ ਇਹ ਜਵਾਕ ਜਿਹਾ ਵੀ ਇੰਨਾ ਹਾਈ ਫਾਈ ਹੋ ਗਿਆ, ਇੰਨੇ ਇਹਦੇ ਕੋਲ ਡੰਗਰ ਆ, ਇਹਦਾ ਡੈਰੀਆਂ ਡੂਰੀਆਂ ਖੋਲ੍ਹ ਲਈਆਂ, ਇੰਨੇ ਡੰਗਰਾਂ ਦਾ ਡੈਰੀਆਂ ਨੇਚਰ ਹੀ ਖੋਲ੍ਹਣੀਆਂ ਸੀ।
ਹਾਂਜੀ।
ਦੁੱਧ ਦੱਧ ਦਾ ਕੰਮ ਚੰਗਾ ਚੱਲ ਪਿਆ ਅਤੇ ਵਿੱਚ ਜਲਣ ਵਾਲੇ ਲੋਕ ਹੁੰਦੇ ਆ।
ਇਹ ਤੇ ਹੈਗਾ।
ਹਾਂ, ਉਹ ਕਿਸੇ ਨੇ ਚੁਗਲੀ ਕਰਤੀ ਵੀ ਇਹ ਲੇਲੇ ਤੋਂ ਬਣਿਆ ਇੰਨਾ, ਹੈ ਨਾ।
ਲੇਲੇ ਤੋਂ ਇੱਕ ਲੇਲਾ ਸੀਗਾ ਇਹਦੇ ਕੋਲ।
ਹਾਂ ਹਾਂ, ਜਿਹੜਾ ਲੇਲਾ, ਅਤੇ ਉਹ ਪੁਲਿਸ ਵਾਲਿਆਂ ਨੂੰ ਕਹਿ ਉਹਨੂੰ ਕੰਪਲੇਂਟ ਕਰਤੀ ਵੀ ਇਹਦੇ ਤੋਂ ਨਾ ਇੱਕ ਲੇਲਾ ਖਾਣਾ ਤੁਸੀਂ, ਇਹ ਲੈ ਕੇ ਇਹਦਾ ਮੀਟ ਬਣਾ ਕੇ ਖਾ ਲਓ ਤੁਸੀਂ, ਵੀ ਇਹਦੇ ਤੋਂ ਹੀ ਬਣਿਆ ਇਹ।
ਅੱਛਾ ਜੀ। ਅੱਛਾ ਜੀ।
ਅਤੇ ਭਾਈ ਪੁਲਿਸ ਵਾਲੇ ਚਲੇ ਗਏ ਉਹਦੇ ਕੋਲ, ਕਹਿੰਦੇ ਵੀ ਸਾਨੂੰ ਇੱਕ ਚੀਜ਼ ਚਾਹੀਦੀ ਹੈ। ਕਹਿੰਦੇ ਕੀ? ਜੋ ਮਰਜ਼ੀ ਲੈ ਲਾ। ਉਹ ਕਹਿੰਦਾ ਵੀ ਸਾਨੂੰ ਉਹ ਮੀਟ ਚਾਹੀਦਾ ਲੇਲੇ ਦਾ। ਕਹਿੰਦਾ ਲੈ ਬੱਕਰੇ ਚਾਹੇ ਚਾਰ ਲੈ ਜਾਓ, ਹਾਂ, ਜਿੰਨੇ ਮਰਜ਼ੀ ਲੈ ਜਾਓ ਬੱਕਰੇ, ਪਰ ਇਹ ਇਹ ਨਹੀਂ ਦੇਣਾ ਮੈਂ।
ਹਾਂਜੀ।
ਕਹਿੰਦਾ ਕਹਿੰਦਾ ਨਹੀਂ, ਅਸੀਂ ਲੈਣਾ ਹੀ ਇਹ ਹੈ।
ਅੱਛਾ ਜੀ। ਹਾਂ।
ਕਹਿੰਦਾ ਫਿਰ ਜਾਂਦਾ ਤਾਂ ਲੈ ਜਾਓ, ਮੈਂ ਨਹੀਂ ਰੋਕਦਾ, ਲੈ ਜਾਓ ਖੜ੍ਹਾ।
ਅੱਛਾ ਜੀ।
ਉਹ ਜਦੋਂ ਹੱਥ ਪਾ ਕੇ ਲਿਜਾਣ ਲੱਗੇ, ਕਹਿੰਦਾ ਨੂਣ ਕੀ ਭਲੀ ਤੇਲ ਕੀ ਭਲੀ, ਮੇਰਿਆ ਮੇਰਿਆ ਮੈਂ ਜਿਹੜਾ ਜਾਈ ਨਾ। ਕਹਿੰਦਾ ਉਹ ਖੜ੍ਹ ਕੇ ਪੈਰ ਗੱਡ ਕੇ ਖੜ੍ਹ ਗਿਆ, ਪੁਲਿਸ ਵਾਲੇ ਖਿੱਚਣ, ਕਿੱਥੇ ਖਿੱਚਿਆ ਜਾਂਦਾ, ਉਹ ਤਾਂ ਜਾਮ ਹੋ ਗਿਆ ਉੱਥੇ ਹੀ ਅਤੇ ਨਹੀਂ ਖਿੱਚਿਆ ਗਿਆ।
ਅੱਛਾ ਜੀ। ਨਹੀਂ ਜਾਂਦਾ। ਅੱਛਾ ਜੀ।
ਪੁਲਿਸ ਵਾਲੇ ਫੇਰ ਉਹਦੇ ਮਗਰ ਪੈ ਗਏ, ਕਹਿੰਦੇ ਵੀ ਇਹਨੂੰ ਕਹਿ ਵੀ ਜਾਵੇ ਸਾਡੇ ਨਾਲ, ਹੈ ਨਾ।
ਅੱਛਾ ਜੀ।
ਅਤੇ ਕਹਿੰਦਾ ਚੰਗਾ ਭਾਈ ਕਹਿ ਦਿੰਦਾ। ਕਹਿੰਦਾ ਨੂਣ ਕੀ ਭਲੀ ਤੇਲ ਕੀ ਭਲੀ, ਮੇਰੇ ਮੇਰੇ ਮਨ ਜਿਹੜਾ ਚਲਿਆ ਤਾਂ ਜਾ, ਪਰ ਵੱਢਿਆ ਨਾ ਜਾਈਂ।
ਅੱਛਾ ਜੀ।
ਉਹ ਚਲਿਆ ਗਿਆ ਨਾ। ਉਹ ਜਦੋਂ ਵੱਢਣ ਲੱਗਦੇ ਆ, ਦਾਅ ਦੂ ਮਾਰਦੇ ਆ, ਬੁੜਕ ਕੇ ਉੱਧਰ ਜਾਂਦਾ, ਬੁੜਕ ਕੇ ਉੱਧਰ ਜਾਂਦਾ, ਵੱਜਦਾ ਹੀ ਨਹੀਂ ਉਹਦੇ ਲੋਟ।
ਅੱਛਾ ਜੀ।
ਕਹਿੰਦੇ ਹੈ ਬੜਾ ਤੰਗ ਕੀਤਾ। ਕਹਿੰਦੇ ਇਹਨੂੰ ਕਹਿ ਵੀ ਵੱਢਿਆ ਜਾ। ਉਹਨੂੰ ਫੇਰ ਮਗਰ ਪੈ ਗਏ ਤੇ ਨਾ।
ਹਾਂਜੀ।
ਜਦੋਂ ਫੇਰ ਮਗਰ ਪੈ ਗਏ, ਕਹਿੰਦਾ ਨੂਣ ਕੀ ਭਲੀ ਤੇਲ ਕੀ ਭਲੀ, ਮੇਰੇ ਮੇਰੇ ਮੰਨ ਲਿਆ ਵੱਢਿਆ ਤਾਂ ਜਾ, ਪਰ ਰਿੱਝੀ ਨਾ। ਉਹਨਾਂ ਨੇ ਕਿਹਾ ਰਿੱਝੂਗੀ ਨਹੀਂ, ਰਿੱਝਣਾ ਤਾਂ ਅੱਗ ਨੇ ਆ, ਜਦੋਂ ਵੱਢਿਆ ਗਿਆ ਫੇਰ ਕਿਵੇਂ ਨਹੀਂ ਰਿੱਝੂ।
ਹਾਂ।
ਉਹਨਾਂ ਨੇ ਭਾਈ ਵੱਢ ਲਿਆ, ਪਤੀਲੇ 'ਚ ਪਾ ਕੇ ਜਿਉਂ ਲੱਗੇ ਅੱਗ ਬਾਲਣ, ਜਿਉਂ ਲੱਗੇ, ਉਹ ਜਦੋਂ ਹੱਥ ਪਾ ਕੇ ਦੇਖਣ ਉਹ ਠੰਡੇ ਦਾ ਠੰਡਾ, ਕਿਉਂਕਿ ਹੁਣ ਵਰ ਮਿਲਿਆ ਹੋਇਆ ਸੀ ਪਰ ਸਬਜ਼ੀ ਦਾ, ਉਹਨੂੰ ਕੁਛ ਨਹੀਂ ਹੋਣਾ ਸੀ।
ਹਾਂ। ਹਾਂਜੀ।
ਅਤੇ ਉਹ ਨਹੀਂ ਰਿੱਝਿਆ ਭਾਈ ਹੋਏ। ਫਿਰ ਉਹ ਖਿੱਚ ਕੇ ਉਹਨੂੰ ਕਹਿੰਦੇ ਵੀ ਇਹਨੂੰ ਕਹਿ ਰਿੱਝ।
ਅੱਛਾ ਜੀ।
ਫਿਰ ਉਹਦੇ ਮਗਰ ਪਏ ਨਾ ਪੁਲਿਸ ਵਾਲੇ, ਅਤੇ ਜਦੋਂ ਉਹਨੂੰ ਤੇ ਨਾ ਉਹ ਕਹਿੰਦੇ ਕਹਿ ਰਿੱਝ, ਕਹਿੰਦਾ ਨੂਣ ਕੀ ਭਲੀ ਤੇਲ ਕੀ ਭਲੀ, ਮੇਰਾ ਮੇਰੇ ਮਜਨ ਲਿਆ ਰਿੱਝ ਤਾਂ ਜਾ, ਫਿਰ ਖਾਧਾ ਨਾ ਜਾਈਂ।
ਫੇਰ ਪੰਗਾ ਪਾਇਆ।
ਉਹ ਭਾਈ ਰਿੱਝ ਗਿਆ। ਜਦੋਂ ਰਿੱਝ ਰੁੱਝ ਗਿਆ, ਜਦੋਂ ਖਾਣ ਲੱਗੇ, ਮੂੰਹ 'ਚ ਪਾਇਆ ਕਰਨ, ਕਦੇ ਬੁਰਕੀ ਇੱਧਰ ਲੰਘ ਜਾ ਕਰੇ, ਕਦੇ ਬੁਰਕੀ ਇੱਧਰ ਲੰਘ ਜਾ ਕਰੇ, ਖਾਧਾ ਨਾ ਜਾਵੇ, ਹਨਾ।
ਅੱਛਾ ਜੀ, ਖਾਧਾ ਹੀ ਨਹੀਂ ਗਿਆ।
ਫਿਰ ਉਹਦੇ ਮਗਰ ਪੈ ਗਏ, ਹਾਂ ਕਿ ਇਹਨੂੰ ਕਹਿ ਖਾਧਾ ਜਾਵੇ।
ਅੱਛਾ ਜੀ।
ਹੈਂ, ਪੁਲਿਸ ਵਾਲਾ ਤਾਂ ਹੁਣ ਭੈ ਵੀ ਸੀਗਾ, ਉਹ ਬੱਚਾ ਸੀਗਾ, ਹਨਾ।
ਹਾਂ, ਡਰ ਸੀਗਾ ਉਹਨਾਂ ਨੂੰ।
ਫਿਰ ਕੁਛ ਨਾ ਕੁਛ ਕਹਿੰਦਾ, ਕਹਿੰਦਾ ਨੂਣ ਕੀ ਪੜੀ ਤੇਲ ਕੀ ਪੜੀ, ਮੇਰਿਆ ਮੇਰਿਆ ਮੈਂ ਲੜਿਆ ਖਾਧਾ ਤਾਂ ਜਾ, ਪਰ ਸਾਲੇ ਸਿਰ ਪੜਾ ਪੜਾ ਮਰਨ ਆਪਸ ਵਿੱਚ। ਤੇ ਖਾਧਾ ਗਿਆ।
ਖਾਧਾ ਗਿਆ ਫਿਰ?
ਫਿਰ ਪੁਲਿਸ ਵਾਲੇ ਆਪਸ ਵਿੱਚ ਇੱਕ ਦੂਜੇ ਦੇ ਸਿਰ ਮਾਰਨ, ਢੁੱਡਾਂ ਮਾਰਨ, ਖੂਨੋ ਖੂਨੀ।
ਉਹ ਬੱਲੇ।
ਪਰ ਮਿੰਨਤਾਂ ਕਰਨ ਲੱਗ ਗਏ ਉਹਦੇ ਵੀ ਬਚਾ ਲਾ। ਕਹਿੰਦਾ ਫਿਰ ਹੁਣ ਮੰਗਦੇ ਤਾਂ ਨਹੀਂ ਲੇਲਾ? ਕਹਿੰਦੇ ਹੁਣ ਨਹੀਂ ਮੰਗਦੇ। ਕਹਿੰਦਾ ਪੱਕੀ ਗੱਲ ਕਰ, ਮੈਨੂੰ ਲਿਖ ਕੇ ਦਿਓ ਵੀ ਹੁਣ ਮੁੜ ਕੇ ਮੇਰਾ ਲੇਲਾ ਨਹੀਂ ਮੰਗੇ, ਬੱਕਰੇ ਚਾਹੇ ਦੋ ਲੈ ਲਿਓ।
ਲੈ ਲਾ ਮੰਗਦੇ। ਅੱਛਾ ਜੀ।
ਕਹਿੰਦੇ ਠੀਕ ਆ, ਹੁਣ ਨਹੀਂ ਮੰਗਦੇ, ਇਹ ਤੋਂ ਛੁਡਾ ਲਾ, ਸਾਥੋਂ ਬਚਾ ਲੈ, ਇੱਕ ਵਾਰੀ ਸਾਡੀ ਜਾਨ ਬਚਾ ਲੈ। ਕਹਿੰਦਾ ਠੀਕ ਆ, ਹੁਣ ਨਾ ਮੰਗਿਓ ਫਿਰ। ਕਹਿੰਦਾ ਨੂਣ ਕੀ ਪੜੀ ਤੇਲ ਕੀ ਪੜੀ, ਮੇਰਿਆ ਮੇਰਿਆ ਮੈਂ ਲੜਿਆ ਚਲ ਗਿਆ ਡਰ, ਉਹ ਨਿਕਲ ਕੇ ਫੇਰ ਤੁਰ ਪਿਆ ਨਾਲ।
ਅੱਛਾ ਜੀ।
ਹੁਣ ਮੌਜਾਂ ਕਰਦਾ, ਡੈਰੀ ਬਣਾਈ ਹੋਈ ਹੈ। ਪੁਲਿਸ ਵਾਲੇ ਵੀ ਭੈ ਮੰਨਦੇ ਆ ਉਹਦੇ ਤੋਂ ਵੀ ਇਹਦੇ ਲੇਲੇ 'ਚ ਪਤਾ ਨਹੀਂ ਕੀ ਕਰਾਮਾਤ ਹੈ, ਕਿਉਂਕਿ ਵਰ ਮਿਲਿਆ ਹੈ ਮਹਾਰਾਜ ਦਾ।
ਅੱਛਾ ਜੀ। ਹਾਂ, ਵਰ ਮਿਲ ਗਿਆ।